ਬਣੀ ਹੋਈ ਆ ਨਾ ਜੀ ਗਿਰਨ ਵਾਲੀ।
ਕਿਵੇਂ ਵੈਸੇ ਕੀ ਆ ਸੁਸਾਇਟੀ ਹੈ, ਕਿਵੇਂ ਆ?
ਸੁਸਾਇਟੀ ਸਰ, ਮੈਂ ਦੋ ਹਜ਼ਾਰ ਨੌਂ ਚ ਆਇਆ ਉਰੇ ਜੀ, ਦੋ ਹਜ਼ਾਰ ਦਸ ਤੋਂ ਅੱਜ ਤੱਕ ਪ੍ਰੋਫਿਟ ਚੱਲ ਰਹੀ ਹੈ।
ਅੱਛਾ।
ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਇਹਨਾਂ ਨੂੰ ਪ੍ਰਧਾਨ ਬਣਾਇਆ ਹੈਪੀ ਜੀ ਨੂੰ।
ਅੱਜ ਅ, ਹਰਵਿੰਦਰ ਸਿੰਘ ਗਿੱਲ ਨੂੰ ਆਪਣੇ ਜਿਹੜੀ ਮਾਛੀਵਾੜਾ ਦੀ ਬਹੁਮੰਤਵੀ ਸਹਿਕਾਰੀ ਖੇਤੀਬਾੜੀ ਸੁਸਾਇਟੀ ਆ, ਇਹਦਾ ਪ੍ਰਧਾਨ ਚੁਣਿਆ ਗਿਆ ਤੇ ਮੈਂ ਮੁਬਾਰਕਬਾਦ ਦਿੰਦਾ ਵੀ ਇਹਨੂੰ ਵੀ ਜਿਹੜੀ ਇਹਨੂੰ ਬੜੀ ਨਵੀਂ ਜ਼ਿੰਮੇਵਾਰੀ ਮਿਲੀ ਆ, ਬਾਖੂਬੀ ਨਿਭਾਊਗਾ। ਉਹਦਾ ਜੁਝਾਰੂ ਵਰਕਰ ਆਮ ਆਦਮੀ ਪਾਰਟੀ ਦਾ ਬਥੇਰਾ ਬਹੁਤ ਕੰਮ ਕੀਤਾ ਇਹਨਾਂ ਨੇ ਤੇ ਇਹ ਜਿਹੜੀ ਨਵੀਂ ਜ਼ਿੰਮੇਵਾਰੀ ਦੀ ਮੈਂ ਮੁਬਾਰਕਬਾਦ ਵੀ ਦਿੰਦਾ ਤੇ ਵਧਾਈ ਵੀ ਦਿੰਦਾ ਤੇ ਨਾਲ ਦੀ ਨਾਲ ਅ, ਵਾਈਸ ਪ੍ਰਧਾਨ ਅੰਮ੍ਰਿਤਪਾਲ ਸਿੰਘ ਜੀ ਨੂੰ ਲਾਇਆ, ਇਸ ਵੀਰ ਨੂੰ ਵੀ ਮੈਂ ਬਹੁਤ ਬਹੁਤ ਮੁਬਾਰਕ ਕਰਦਾ ਤੇ ਬਾਕੀ ਜਿੰਨੇ ਵੀ ਸਾਰੇ ਮੈਂਬਰ ਚੁਣੇ ਗਏ ਨੇ, ਸਾਰਿਆਂ ਦੇ ਮੁਬਾਰਕਬਾਦ ਵੀ ਦਿੰਦਾ ਤੇ ਅ, ਪੂਰੀ ਆਸ ਰੱਖਦਾ ਵੀ ਪੂਰੀ ਤਨਦੇਹੀ ਨਾਲ ਇਹ ਕੰਮ ਕਰਨਗੇ ਇਸ ਤਰ੍ਹਾਂ।
ਐਮਐਲਏ ਸਾਹਿਬ, ਸ਼ਾਇਦ ਤੁਹਾਡਾ ਇਹ ਖੇਤੀਬਾੜੀ ਮਹਿਕਮੇ 'ਚ ਅਹ, ਪਹਿਲਾ ਗੇੜਾ ਵਾ, ਪਰ ਇੱਥੇ ਦੇ ਹਾਲਾਤ ਬੜੇ ਖਸਤਾ ਨੇ। ਅਹ, ਹੁਣ ਵੀ ਐਂ ਲੱਗਦਾ ਵੀ ਹੁਣ ਵੀ ਕਿਤੋਂ ਛੱਤ ਗਿਰ ਸਕਦੀ ਹੈ। ਇਹਦਾ ਇਹਦੇ ਵਾਸਤੇ ਕੋਈ ਗ੍ਰਾਂਟ ਆਉਣ ਦੇ ਚਾਂਸ ਹੈ ਜੀ ਸਰਕਾਰ ਵੱਲੋਂ?
ਸਮੇਂ ਸਮੇਂ ਦੇ ਵਿੱਚ ਦੇਖੋ ਜੋ ਕੁਛ ਹੈਗੀਆਂ ਨੇ ਊਣਤਾਈਆਂ ਹੈਗੀਆਂ ਨੇ, ਪੂਰੀਆਂ ਕੀਤੀਆਂ ਜਾਣਗੀਆਂ। ਉਹਨੂੰ ਜਿਹੜੀ ਵੀ ਕਸਰ ਹੈਗੀ ਹੈ, ਕੱਢੀ ਜਾਊਗੀ ਉਹ। ਤੇ ਮੈਂ ਤਾਂ ਹੀ ਇਹੀ ਮਾਣ ਕਰਦੇ ਹਾਂ ਸਕੀਮ ਦੇ ਉੱਪਰ ਵੀ ਸੁਸਾਇਟੀ ਦੇ ਵਿੱਚ ਇਹੀ ਸੁਧਾਰ ਲੈ ਕੇ ਆਉਣਾ ਇਹਨਾਂ ਨੇ, ਹਨਾ, ਜਿਵੇਂ ਜਿਵੇਂ ਆਊਗਾ। ਬਾਕੀ ਵੱਧ ਤੋਂ ਵੱਧ ਮੈਂ ਇਹੀ ਗੱਲ ਕਰਦਾ ਵੀ ਇਹ ਸਾਰਿਆਂ ਦਾ ਸਾਂਝਾ ਅਦਾਰਾ, ਵੱਧ ਤੋਂ ਵੱਧ ਕਿਸਾਨ ਇਹਦੇ ਨਾਲ ਜੁੜਨ ਤਾਂ ਜੋ ਵੀ ਪ੍ਰੋਬਲਮ ਆਉਂਦਾ ਉੱਥੇ ਦਾ।
ਜੀ, ਜੀ।
ਇੱਥੇ ਕਿਹੜਾ ਕਿਸੇ ਅਹ, ਕਿਸੇ ਖਾਸ ਘਰਾਣੇ ਨੂੰ ਜਾਣਾ ਜਾਂ ਕਿਸੇ ਖਾ- ਖਾਸ ਪ੍ਰਾਈਵੇਟ ਬੰਦੇ ਨੂੰ ਜਾਣਾ, ਇਹ ਸਾਰਾ ਇਹਨਾਂ ਨੇ ਆਪਸ 'ਚ ਹੀ ਵੰਡਣਾ ਹੁੰਦਾ। ਤੇ ਇਹੀ ਅਪੀਲ ਕਰੂੰਗਾ ਵੀ ਬਾਕੀ ਅਹ, ਕਿਸਾਨ ਪਰਿਵਾਰਾਂ ਨੂੰ ਵੀ ਨਾਲ ਵੱਧ ਤੋਂ ਵੱਧ ਜੁੜਨ ਵਾਸਤੇ।
ਮੈਂ ਐਮਐਲਏ ਸਾਹਿਬ ਦਾ ਤੇ ਸਾਡੀ ਆਮ ਆਦਮੀ ਪਾਰਟੀ ਦਾ ਤੇ ਰੋਹਿਤ ਕੁੰਦਰਾ ਜੀ ਦਾ ਬਹੁਤ ਧੰਨਵਾਦ ਕਰਦਾ ਇਹਨਾਂ ਨੇ ਪ੍ਰਧਾਨ ਨਿਯੁਕਤ ਕੀਤਾ।
ਕੋਈ ਨਹੀਂ। ਕਿਸਾਨਾਂ ਲਈ ਕਿਹੜੀਆਂ ਐਸੀਆਂ ਅ, ਗੱਲਾਂ ਤੁਹਾਡੇ ਦਿਮਾਗ 'ਚ ਨੇ ਜਿਹੜੀਆਂ ਤੁਸੀਂ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ ਕਿ ਜਿਹੜੇ ਇਲਾਕੇ ਦੇ ਕਿਸਾਨ ਨੇ ਇੱਥੇ ਆਉਣ ਤੇ ਇੱਥੋਂ ਕਿਹੜੀ ਚੀਜ਼ ਦਾ ਫਾਇਦਾ ਲੈ ਸਕਣ?
ਜਿਹੜੇ ਸਾਡੇ ਇਲਾਕੇ ਦੇ ਕਿਨਾ- ਕਿਸਾਨ ਆ ਜੀ, ਉਹਨਾਂ ਨੂੰ ਖਾਦ, ਕੀਟਨਾਸ਼ਕ ਜਾਂ ਜੋ ਵੀ ਹੋਰ ਖੇਤੀ ਨਾਲ ਜਿਵੇਂ ਰੂਟਾਵੇਟਰ ਵਗੈਰਾ ਜੋ ਉਹਨਾਂ ਨੂੰ ਜਿਹੜੇ ਕਿਤੋਂ ਮਿਲਦਾ, ਇੱਥੋਂ ਅਸੀਂ ਉਹਨਾਂ ਨੂੰ ਮੁਹੱਈਆ ਕਰਾਵਾਂਗੇ। ਹੋਰ ਸਭ।
ਹਾਂਜੀ ਕੁੰਦਰਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਧੰਨਵਾਦ ਕਰਦਾ ਸਾਡੇ ਹਲਕੇ ਦੀ ਰਹਿਨੁਮਾਈ ਕਰਦੇ ਸਰਦਾਰ ਸਰਦਾਰ ਜਗਤਾਰ ਸਿੰਘ ਗਿਆਨਪੁਰਾ ਜੀ ਦਾ, ਜਿਨ੍ਹਾਂ ਨੇ ਗਰੇਵਾਲ ਸਾਹਿਬ 'ਤੇ ਬਹੁਤ ਵਿਸ਼ਵਾਸ ਪ੍ਰਗਟਾਇਆ। ਔਰ ਸਭ ਤੋਂ ਬੜੀ ਗੱਲ ਆ, ਖੇਤੀਬਾੜੀ ਜੁੜੇ ਨਾਲ, ਖੇਤੀਬਾੜੀ ਕਿੱਤੇ ਨਾਲ ਜੁੜੇ ਹੋਏ ਨੇ। ਉਹਨਾਂ ਨੂੰ ਖੇਤੀਬਾੜੀ ਦੀ ਬਹੁਤ ਨੌਲੇਜ ਆ। ਜਿਸ ਬੰਦੇ ਨੂੰ ਜਿਸ ਕੰਮ ਦੀ ਨੌਲੇਜ ਹੁੰਦੀ ਹੈ, ਉਸ ਅਦਾਰੇ ਨੂੰ ਬਹੁਤ ਵਧੀਆ ਚਲਾ ਸਕਦਾ। ਔਰ ਅਸੀਂ ਤਾਂ ਇਹੀ ਆਸ ਕਰਦੇ ਹਾਂ ਕਿ ਇਹਨਾਂ ਨੂੰ ਜੋ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਤਨਮਨ ਨਿਭਾਉਣਗੇ।
ਸਾਡੇ
ਹਾਂਜੀ, ਗਰੇਵਾਲ ਸਾਹਿਬ ਅੱਜ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਇਆ ਐਮਐਲਏ ਸਾਹਿਬ ਨੇ, ਕਮੇਟੀ ਦੇ ਸਾਰੇ ਸਮੂਹ ਆਪਣੇ ਮੈਂਬਰਾਂ ਤੇ ਮੁਬਾਰਕਬਾਦ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਹੂੰ ਹੂੰ ਠੀਕ। ਸਾਡੇ ਨਾਲ ਅ, ਸੈਕਟਰੀ ਸਾਹਿਬ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਕੀ ਕਹਿੰਦੇ ਨੇ। ਕਿੱਦਾਂ ਹੈਗਾ ਜਿਹੜਾ ਇਹ ਅ, ਸ- ਅ, ਖੇਤੀਬਾੜੀ ਮਹਿਕਮੇ ਦਾ, ਇਹ ਤੋਂ ਕਿੰਨਾ ਕੁ ਬੈਨੀਫਿਟ ਆ ਤੇ ਕੀ ਆਪਾਂ ਨੂੰ ਇਹ ਤੋਂ ਨੁਕਸਾਨ ਹੋ ਰਿਹਾ, ਕੀ ਪੱਲਿਓਂ ਪੈ ਰਿਹਾ?
ਅੱਜ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਐਮ ਐਲ ਏ ਸਾਹਿਬ, ਸਾਡੇ ਵੀਰ ਸੋਨੂ ਕੁੰਦਰਾ ਜੀ, ਅਤੇ ਧੰਨਵਾਦ ਮੈਂ ਸਰਦਾਰ ਹਰਵਿੰਦਰ ਸਿੰਘ ਹੈਪੀ, ਜੋ ਕਿ ਅੱਜ ਸਭਾ ਦੇ ਪ੍ਰਧਾਨ ਸਾਹਿਬ ਬਣੇ ਨੇ। ਪ੍ਰਧਾਨ ਸਾਹਿਬ ਦੀ ਜ਼ਿੰਮੇਵਾਰੀ ਆ ਕਿ ਸਭਾ ਨੂੰ ਉੱਪਰ ਬੁਲੰਦੀਆਂ ਤੱਕ ਪਹੁੰਚਾਉਣਾ ਔਰ ਮੈਂਬਰਾਂ ਨੂੰ ਗਾਈਡ ਕਰਨਾ ਕਿ ਜੋ ਮੈਂਬਰ ਇੱਥੋਂ ਕਰਜ਼ਾ ਲੈਂਦੇ ਹਨ, ਉਹ ਸਮੇਂ ਸਿਰ ਕਰਜ਼ਾ ਵਾਪਸੀ ਕਰਨ, ਤਾਂ ਕਿ ਮੈਂਬਰਾਂ ਦਾ ਵੀ ਫਾਇਦਾ ਹੋ ਸਕੇ। ਜਿਵੇਂ ਕਿ ਮੈਂਬਰਾਂ ਨੂੰ ਰਿਬੇਟ ਮਿਲਦੀ ਹੁੰਦੀ ਹੈ, ਮੈਂਬਰਾਂ ਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਜੋ ਸਰਕਾਰ ਤੋਂ ਆਉਣ ਵਾਲੇ ਸਮੇਂ 'ਚ ਸਹੂਲਤਾਂ ਮਿਲੀਆਂ ਗਈਆਂ, ਉਹ ਸਹੂਲਤਾਂ ਅਸੀਂ ਪ੍ਰਾਪਤ ਕਰਕੇ ਮੈਂਬਰਾਂ ਤੱਕ ਪਹੁੰਚਾਵਾਂਗੇ। ਔਰ ਇੱਕ ਮੇਰੀ ਪੁਰਜੋਰ ਬੇਨਤੀ ਹੈ ਐਮ ਐਲ ਏ ਸਾਹਿਬ ਨੂੰ ਕਿ ਸਰਕਾਰ ਤੋਂ ਜੋ ਕੋਈ ਫੰਡ ਹੋ ਸਕਦਾ ਹੈ, ਉਹ ਫੰਡ ਦਵਾ ਕੇ ਸਭਾ ਦੀ ਜਿਵੇਂ ਕਿ ਮੁਰੰਮਤ ਕਰਵਾਉਣ ਸੰਬੰਧੀ ਫੰਡ ਹੋ ਸਕਦਾ ਸਰਕਾਰ ਤੋਂ ਦਵਾਇਆ ਜਾਵੇ ਜੀ। ਇਹ ਸਰਦਾਰ ਐਮ ਐਲ ਏ ਸਾਹਿਬ ਨੂੰ ਅਸੀਂ ਪੁਰਜੋਰ ਬੇਨਤੀ ਕਰਦੇ ਹਾਂ।
ਠੀਕ।
ਧੰਨਵਾਦ।